ਛੋਟੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਚਾਲ ਆ?
ਵਧੀਆ ਸਰ, ਵਧੀਆ ਜੀ।
ਕੀ ਨਾਮ ਆ ਵੀਰ ਤੁਹਾਡਾ?
ਸੁਖਵਿੰਦਰ ਸਿੰਘ ਨਾਮ ਹੈ ਜੀ।
ਸੁਖਵਿੰਦਰ ਸਿੰਘ। ਤੁਹਾਨੂੰ ਕੀ ਪ੍ਰੋਬਲਮ ਰਹੀ ਸੀ?
ਸਰ, ਮੇਰੇ ਜਿਮ ਕਰਦਾ ਸੀਗਾ, ਬੈਕ ਤੇ ਇੱਕਦਮ ਝੁਕਿਆ ਸੀਗਾ, ਮਤਲਬ ਪੱਟਾ ਵੀ ਆਵਾਜ਼ ਜੀ ਆਈ ਸੀਗੀ, ਮੋਚ ਮਾਚ ਜੀ ਹੋ ਗਈ, ਕੀ ਕਹਿੰਦੇ ਹੁੰਦੇ ਇਹਨੂੰ।
ਹਾਂ ਹਾਂ ਹਾਂ।
ਬੈਕ 'ਚ ਬਹੁਤ ਦਰਦ ਹੋਣ ਲੱਗ ਗਿਆ ਸੀਗਾ ਜੀ।
ਅੱਛਾ, ਫਿਰ ਕੀ ਟ੍ਰੀਟਮੈਂਟ ਕਰਿਆ ਤੁਸੀਂ ਪਹਿਲਾਂ?
ਮਤਲਬ ਬੈੱਡ ਸਰ ਮੂਵ ਮਾ ਮਲਦਾ ਰਿਹਾ ਜੀ ਮੈਂ ਘਰੇ।
ਸਟਾਰਟਿੰਗ 'ਚ ਕੀ ਕੀਤਾ? ਅੱਛਾ,
ਤੇ ਮਤਲਬ ਡਾਕਟਰ ਨੇ ਦਿਖਾਇਆ, ਮਾਲਿਸ਼ ਮੁਲਿਸ਼ ਕਰਵਾਈ, ਨਹੀਂ ਫਰਕ ਪਿਆ ਜੀ। ਬੈੱਡ ਤੇ ਹੀ ਪੈ ਗਿਆ ਸੀਗਾ ਸਰ।
ਕਿਤੋਂ ਨਹੀਂ ਫਰਕ ਪਿਆ?
ਮੈਂ ਤਿੰਨ ਚਾਰ ਜਗ੍ਹਾ ਚੇਂਜ ਕੀਤੀਆਂ ਜੀ।
ਕਿੰਨੇ ਡਾਕਟਰ ਬਦਲ ਲਏ?
ਚਾਰ ਪੰਜ ਡਾਕਟਰ ਬਦਲੇ ਸਰ। 4-5 ਮਹੀਨਿਆਂ ਤੋਂ ਮੈਂ ਬੈੱਡ ਤੇ ਹੀ ਹੋ ਗਿਆ ਸੀਗਾ ਜੀ ਬਿਲਕੁਲ ਹੀ।
ਬੈੱਡ ਤੇ। ਉਮੀਦ ਸੀਗੀ ਜ਼ਿੰਦਗੀ 'ਚ ਵੀ ਠੀਕ ਹੋ ਜਾਵਾਂਗੇ ਕਿ ਨਹੀਂ ਹੋਵਾਂਗੇ?
ਨਹੀਂ ਸਰ, ਬਿਲਕੁਲ ਵੀ ਨਹੀਂ ਸਰ। ਮੈਂ ਤਾਂ ਬਹੁਤ ਜ਼ਿਆਦਾ ਦਰਦ ਨਾਲ ਤੜਫਦਾ ਸੀਗਾ ਜੀ।
ਓਕੇ।
ਬਿਲਕੁਲ ਆਰਾਮ ਨਹੀਂ ਪੈਂਦਾ ਸੀ। ਮੈਂ ਇੱਕ ਦਿਨ ਫੇਸਬੁੱਕ ਬੈਠਾ ਦੇਖ ਰਿਹਾ ਸੀਗਾ ਜੀ, ਉੱਥੇ ਲਾਈਵ ਤੇ ਚੱਲ ਰਿਹਾ ਸੀਗਾ ਜੀ ਡਾਕਟਰ ਸ਼ਰਦਾ ਦਾ।
ਹਾਂ,
ਤੇ ਮੈਨੂੰ ਦੱਸਿਆ ਕਿਸ ਨੇ ਵੀ, ਕਹਿੰਦੇ ਆਪਾਂ ਚੱਲ ਜਾ ਕੇ ਆਉਂਦੇ ਹਾਂ ਉੱਥੇ। ਕਹਿੰਦੇ ਮੈਂ ਪੁੱਛਿਆ ਆਪਣੇ ਘਰ ਦੇ ਨਾਲ, ਮੈਂ ਕਿਹਾ ਜਾਇਆ ਮੈਂ ਜੀ, ਕਹਿੰਦੇ ਜਾਇਆ ਜੀ।
ਇੱਥੇ ਟੋਟਲ ਕਿੰਨੇ ਮਹੀਨੇ ਇਲਾਜ ਚੱਲਿਆ ਤੁਹਾਡਾ?
ਮੇਰਾ ਇੱਥੇ ਜੀ 3 ਕੁ ਮਹੀਨੇ ਇਲਾਜ ਚੱਲਿਆ ਸਰ।
3 ਮਹੀਨੇ ਵਿੱਚ ਤੁਸੀਂ ਠੀਕ ਹੋ ਗਏ ਹੋ।
3 ਮਹੀਨੇ ਬਿਲਕੁਲ ਸਹੀ ਹੋ ਗਿਆ ਜੀ।
ਤੇ ਸਟਾਰਟਿੰਗ 'ਚ ਜਦੋਂ ਤੁਸੀਂ ਇੱਥੇ ਦਵਾਈ ਲੈਣੀ ਸ਼ੁਰੂ ਕੀਤੀ ਤੇ ਕਿੰਨੇ ਦਿਨਾਂ 'ਚ ਫਰਕ ਮਹਿਸੂਸ ਕੀਤਾ ਵੀ ਤੁਸੀਂ ਵੀ ਹਾਂ ਠੀਕ ਹੋ ਰਹੇ ਹੋ?
ਸਰ, ਮੈਨੂੰ 15 ਮਿੰਟ ਚ 15-20 ਦਿਨਾਂ ਬਾਅਦ ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀਗਾ ਜੀ।
ਹੁਣ ਤੁਸੀਂ ਬਿਲਕੁਲ ਸਹੀ ਮਹਿਸੂਸ ਕਰਦੇ ਹੋ?
ਹਾਂਜੀ, ਹੁਣ ਬਿਲਕੁਲ ਸਹੀ ਹੈ ਜੀ।
ਤੇ ਜਿਮ 'ਚ ਤਾਂ ਲੋਕ ਹੁਣ ਕਿੰਨਾ weight ਚੱਕਦੇ ਆ, ਚਲੋ ਇੱਥੇ weight ਤਾਂ ਨਹੀਂ ਚੁਕਾ ਸਕਦੇ, ਤੇ ਬੈਠਕਾਂ ਦਾ ਮਾਰ ਲੈਂਦਾ, ਮਾੜਾ ਜਿਹਾ ਬੈਠਕਾਂ ਮਾਰ ਕੇ ਦਿਖਾਓਗੇ?
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ, ਬਿਲਕੁਲ ਸਰ, ਦੇਖੋ।
ਹਾਂ,
ਬਿਲਕੁਲ ਸਰ, ਹੁਣ ਕੋਈ ਦਿੱਕਤ ਨਹੀਂ ਹੈਗੀ ਸਰ ਮੈਨੂੰ, ਬਿਲਕੁਲ ਸਹੀ ਹੈ ਜੀ ਹੁਣ।
ਵਾਹ ਵਾਹ, ਸਹੀ ਜਾ ਰਿਹਾ ਕੰਮ। ਪੈਰਾਂ ਨੂੰ ਹੱਥ ਲੈ ਕੇ ਦੇਖੋ ਚੁੱਕ ਕੇ।
ਆਹ ਦੇਖੋ ਸਰ, ਬਿਲਕੁਲ।
ਇੱਕ ਵਾਰੀ ਫੇਰ, ਇੱਕ ਵਾਰੀ ਫੇਰ। ਕੋਈ ਤਕਲੀਫ ਨਹੀਂ?
ਨਹੀਂ ਨਹੀਂ ਸਰ, ਬਿਲਕੁਲ ਸਹੀ ਹੈ ਜੀ ਹੁਣ।
ਚਿਹਰੇ ਦੀ ਸਮਾਈਲ ਥੋੜੀ ਦੱਸਦੀ ਹੈ ਤੁਸੀਂ ਵਾਕਈ ਠੀਕ ਹੋ, ਹਨਾ? ਤੇ ਡਾਕਟਰ ਸ਼ਾਰਦਾ ਹਸਪੀਟਲ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਹਾਂਜੀ ਸਰ। ਸਰ, ਬਹੁਤ ਬਹੁਤ ਧੰਨਵਾਦ ਸਰ। ਮੈਂ ਤਾਂ ਉਮੀਦ ਨਹੀਂ ਸੀਗੀ ਉੱਠਣ ਦੀ ਮੈਨੂੰ ਤਾਂ ਵੀ ਸਹੀ ਹੋ ਜਾਊਂਗਾ ਮੈਂ।
ਤੁਸੀਂ ਹੁਣ ਠੀਕ ਹੋ ਗਏ ਹੋ ਨਾ?
ਹਾਂਜੀ ਹਾਂਜੀ ਸਰ, ਬਿਲਕੁਲ।
ਖੁਸ਼ ਹੋ?
ਹਾਂਜੀ ਹਾਂਜੀ ਸਰ।
ਚਲੋ, ਸਾਨੂੰ ਵੀ ਖੁਸ਼ੀ ਹੁੰਦੀ ਹੈ ਤੁਹਾਡਾ ਇਲਾਜ ਕਰਕੇ। Thank you.
ਠੀਕ ਠੀਕ, thank you sir.